ਲਵਲੀ।
ਹਾਂਜੀ।
ਵੀਰ ਜੀ, ਹੁਣ ਵਿਆਹ ਦੀ ਤਰੀਕ ਤੇ ਆਪਾਂ ਰੱਖ ਹੀ ਲਈ ਆ। ਹੁਣ ਵਿਆਹ ਦੇ ਵਿੱਚ ਖਰਚਾ ਵੀ ਕਰਨਾ ਪੈਣਾ ਵਾ, ਤੇ ਜਿੰਨਾ ਵੀ ਤੁਹਾਡਾ ਖਰਚਾ ਲੱਗੂਗਾ, ਜਿਹੜੀ ਚੀਜ਼ ਦੀ ਵੀ ਲੋੜ ਹੋਊਗੀ, ਤੁਸੀਂ ਲਵਲੀ ਆਪਣੇ ਕੋਲੋਂ ਲੈ ਆਉਣੀ ਆ। ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਚ ਬਵਾਂਗੇ, ਜੋ ਵੀ ਹਿਸਾਬ ਕਿਤਾਬ ਹੋਊ ਨਾ ਤੇ ਬਹਿ ਕੇ ਕਰ ਲਾਂਗੇ ਆਪਾਂ।
ਉਹ ਨਹੀਂ ਨਹੀਂ ਤਾਈ ਜੀ, ਇਹ ਕੋਈ ਕਹਿਣ ਵਾਲੀ ਗੱਲ ਵਾ? ਮੈਂ ਤਾਂ ਅੱਗੇ ਡੈਡੀ ਨਾਲ ਸਲਾਹ ਕਰਨ ਡਿਆ ਸੀ, ਉਹ ਆਂਦੇ ਵੀ ਜਿੰਨੇ ਜੋਗੇ ਹੈਗੇ ਆ ਨਾ, ਉਨੇ ਜੋਗੇ ਕਰਾਂਗੇ ਅਸੀਂ, ਤੁਸੀਂ ਟੈਨਸ਼ਨ ਨਾ ਲਓ ਖਰਚੇ ਦੀ।
ਚੱਲ ਪੁੱਤ, ਮੈਂ ਮਾਂ ਵਾਂ, ਮੈਨੂੰ ਤਾਂ ਫਿਕਰ ਹੈ ਹੀ ਆ ਨਾ। ਮੈਂ ਤਾਂ ਤੁਹਾਨੂੰ ਕਹਿਣਾ ਹੀ ਆ, ਮੇਰਾ ਫਰਜ਼ ਵਾ।
ਹਾਂਜੀ, ਇਹ ਤੇ ਗੱਲ ਹੈਗੀ ਆ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਸਾਡੀ ਵੀ ਤੇ ਭੈਣ ਹੀ ਆ।
ਉਹ ਚੱਲ ਲਵਲੀ, ਰੋਟੀ ਪਾਣੀ ਤੇ ਨਹੀਂ ਪਰ ਚਾਹ ਪਾਣੀ ਤਾਂ ਸਾਨੂੰ ਵਧੀਆ ਪਿਆਲਣਾ ਪੈਣਾ ਕਿ ਨਹੀਂ?
ਨਹੀਂ ਨਹੀਂ।
ਉਹ ਤਾਇਆ ਜੀ, ਤੁਸੀਂ ਕਿਉਂ ਟੈਨਸ਼ਨ ਲੈਣ ਡੇ ਜੀ? ਜਦੋਂ ਅਸੀਂ ਸਿਰ ਚੁੱਕ ਕੇ ਕਰਾਉਣ ਡੇ ਆ ਤੇ ਫਿਰ ਬਾਕੀ ਵੀ ਕੰਮ ਕਰਾਂਗੇ ਹੀ।
ਉਹ ਜਿੰਨਾ ਚਿਰ ਪੁੱਤ ਹੁੰਦਾ ਨਹੀਂ, ਟੈਨਸ਼ਨ ਤੇ ਹੁੰਦੀ ਹੈ, ਤੈਨੂੰ ਵੀ ਪਤਾ ਇਸ ਗੱਲ ਦਾ।
ਹਾਂਜੀ।
ਇਹ ਆ ਵੀ ਜਿੱਦਾਂ ਉਹ ਬੰਦੇ ਸੌਖੇ ਆ, ਉਹਨਾਂ ਨਾਲ ਵੀ ਚਾਰ ਜਣੇ ਆਉਣੇ ਆ। ਕੋਈ ਨਾ ਨਿੱਕੀ ਮੋਟੀ ਗਲਤੀ ਹੋ ਜੇ ਨਾ, ਫਿਰ ਸਾਰੀ ਉਮਰ ਬੇਇੱਜ਼ਤੀ ਜੀ ਮਹਿਸੂਸ ਹੁੰਦੀ ਰਹਿੰਦੀ ਆ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਫਿਕਰ ਨਾ ਕਰੋ, ਸਾਰੇ ਕੰਮ ਠੀਕ ਠਾਕ ਹੋ ਜਾਣੇ ਆ। ਤੇ ਲਵਲੀ, ਤੁਸੀਂ ਨਾ ਉਹਨਾਂ ਨੂੰ ਜ਼ਿਆਦਾ ਨਾ ਕਿਹੋ ਕਿ ਅਸੀਂ ਘੱਟ ਕਰਨਾ ਜਾਂ ਮਾੜਾ ਕਰਨਾ ਵਾ ਵਿਆਹ, ਕਿਉਂ ਇੱਦਾਂ ਫਿਰ ਚੰਗਾ ਨਹੀਂ ਲੱਗਦਾ।
ਹਾਂਜੀ। ਹਾਂਜੀ ਹਾਂਜੀ। ਆਹੋ, ਉਹ ਤੇ ਹੈ ਹੀ ਆ।
ਠੀਕ ਹੈ ਨਾ?
ਮੇਰੀ ਗੱਲ ਸੁਣੋ, ਵੇਖੋ ਤਾਈ ਜੀ, ਸਾਡਾ ਰਿਸ਼ਤੇਦਾਰੀ ਦਾ ਕੰਮ ਆ ਤੇ ਕੋਈ ਗੱਲ ਨਹੀਂ ਆ, ਆਪਾਂ ਜਿੱਦਾਂ ਵੀ ਉਹਨਾਂ ਨੂੰ ਕਵਾਂਗੇ ਨਾ, ਉਹ ਉਵੇਂ ਹੀ ਕਰਨਗੇ, ਠੀਕ ਆ ਨਾ? ਤੇ ਐਵੇਂ ਟੈਨਸ਼ਨ ਨਾ ਲਈ ਜਾਓ, ਸਾਰੇ ਕੰਮ ਵਧੀਆ ਹੋ ਜਾਣੇ ਆ।
ਚੱਲ ਪੁੱਤ, ਜਿੰਨਾ ਚਿਰ ਕੰਮ ਸਿਰੇ ਨਹੀਂ ਚੜਦਾ, ਓਨਾ ਚਿਰ ਫਿਕਰ ਤੇ ਹੁੰਦੀ ਆ। ਮੇਰਾ ਫਰਜ਼ ਵਾ ਤੁਹਾਨੂੰ ਸਾਰਿਆਂ ਨੂੰ ਕਹਿਣ ਦਾ ਵੀ ਇਹ ਨਾ ਹੋਵੇ ਉੱਥੇ ਮੈਨੂੰ ਦੱਸਣਾ ਪਏ ਵੀ ਰੁਪਿੰਦਰ ਆਹ ਕੰਮ ਤੂੰ ਕਰਨਾ ਵਾ, ਲਵਲੀ ਆਹ ਤੂੰ ਕਰਨਾ।
ਹਾਂਜੀ।
ਤੁਸੀਂ ਆਪਣੀ ਜ਼ਿੰਮੇਵਾਰੀ ਆਪ ਹੀ ਸਮਝਣੀ ਆ।
ਉਹ ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਫਿਕਰ ਨਾ ਕਰੋ, ਸਾਰੇ ਕੰਮ ਹੋ ਜਾਣੇ ਆ, ਵੇਖਿਓ।
ਤੇ ਨਾਲੇ ਨਾ ਮੇਰੀ ਇੱਕ ਗੱਲ ਹੋਰ ਸੁਣ।
ਹਾਂਜੀ।
ਫੇਰਿਆਂ ਤੇ ਨਾ ਪਿੱਛੇ ਤੂੰ ਹੀ ਬਹਿਣਾ ਵਾ, ਭਾਬੀ ਹੁਣ ਤੂੰ ਹੀ ਆ।
ਚਲੋ ਮਾਮੀ ਨੂੰ ਪੁੱਛ ਲਓ।
ਨਹੀਂ ਨਹੀਂ, ਕੋਈ ਗੱਲ ਨੀ, ਤੁਹਾਡਾ ਹੱਕ ਬਣਦਾ, ਤੁਸੀਂ ਬਹਿਣਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਫਿਰ ਵੀ ਵੱਡੇ ਨੇ, ਪਹਿਲਾਂ ਪਹਿਲ ਇਹਨਾਂ ਨੂੰ ਦੇਣੀ ਚਾਹੀਦੀ ਆ।
ਨਹੀਂ ਨਹੀਂ।
ਚੱਲ ਕੋਈ ਗੱਲ ਨਹੀਂ, ਇਹ ਤੇ ਮਾਮੀ ਆ, ਤੂੰ ਹੁਣ ਭਾਬੀ ਆ।
ਚਲੋ ਕੋਈ ਗੱਲ ਨਹੀਂ ਤਾਈ ਜੀ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰਾਂਗੇ।
ਰੁਪਿੰਦਰ, ਬੈਠੇ ਤੇ ਹੈ ਹੀ ਆ ਅਸੀਂ ਸਾਰੇ ਜਣੇ, ਤੇ ਤੂੰ ਇਦਾਂ ਕਰ ਹਾਂ, ਉਹਨਾਂ ਨੂੰ ਫੋਨ ਲਾ ਕੇ ਪੁੱਛ ਹੀ ਲੈ।
ਹਾਂਜੀ। ਜੋਬਨਵੀਰ ਹੋਣਾ ਨੂੰ?
ਹਾਂਜੀ।
ਮੇਰਾ ਤਾਂ ਘਰੇ ਜਾ ਕੇ ਨਾ ਸਲਾਹ ਕਰਦੇ।
ਉਹ ਚੱਲ ਇਹ ਆ, ਸਾਰੇ ਜਣੇ ਬੈਠੇ ਆ, ਨਾਲੇ ਇਹਨਾਂ ਨੂੰ ਵੀ ਪਤਾ ਹੋ ਜਾਊਗਾ।
ਚਲੋ ਕੋਈ ਨਹੀਂ, ਲਾ ਲੈਨੇ ਆ।
ਮੈਂ ਦਵਾਂ ਫੋਨ ਤੈਨੂੰ?
ਕੱਢੋ ਫਿਰ।
ਆ ਲੈ।
ਪਿੰਦਰ, ਪਹਿਲਾਂ ਉਹਨਾਂ ਨੂੰ ਵੀ ਪੁੱਛ ਲਈ ਕਿ 4-5 ਤਰੀਕ ਰੱਖ ਲਈਏ, ਉਹ ਠੀਕ ਆ, ਜਿੱਦਾਂ ਉਹ ਕਹਿਣਗੇ ਫਿਰ ਉੱਦਾਂ ਕਰ ਲਾਂਗੇ।
ਕੋਈ ਗੱਲ ਨਹੀਂ ਮਾਮੀ ਜੀ, ਪੁੱਛ ਲੈਨੇ ਆ।
ਹਾਂਜੀ।
ਰੁਪਿੰਦਰ, ਪਹਿਲਾਂ ਮੈਂ ਤਾਂ ਨਹੀਂ, ਤੂੰ ਤਰੀਕ ਨਾ ਹੀ ਦੱਸ।
ਹਾਂਜੀ।
ਉਹਨਾਂ ਕੋ ਪੁੱਛ ਵੀ ਪਹਿਲੇ ਹਫਤੇ ਦੀ ਕਿਹੜੀ ਤਰੀਕ ਰੱਖੀਏ। ਜੇ ਆਪਾਂ ਹੀ ਤਰੀਕ ਰੱਖ ਕੇ ਦੱਸਤੀ, ਅਗਲੇ ਸੋਚਣਗੇ ਧੀ ਵਾਲੇ ਆ, ਆਪਣੀਆਂ ਹੀ ਮਰਜ਼ੀਆਂ ਕਰਦੇ ਆ, ਚੰਗੇ ਨਹੀਂ ਲੱਗੀਦਾ ਪੁੱਤ, ਨਵੀਂ ਨਵੀਂ ਰਿਸ਼ਤੇਦਾਰੀ ਬਣਨੀ ਆ।
ਨਹੀਂ, ਇਹ ਵੀ ਗੱਲ ਸਹੀ ਹੈ ਤਾਈ ਜੀ। ਕੋਈ ਨਹੀਂ, ਪਹਿਲਾਂ ਉਹਨਾਂ ਦੀ ਸਲਾਹ ਲੈ ਲੈਨੇ ਆ ਤੇ ਫਿਰ ਜਿੱਦਾਂ ਕਹਿਣਗੇ ਤੁਸੀਂ ਦੱਸ ਦਿਓ।
ਨਹੀਂ, ਹਾਲੇ ਉਹਨਾਂ ਨੂੰ ਪੁੱਛ ਲਿਓ ਪਹਿਲਾਂ। ਹਾਂਜੀ।
ਚਲੋ ਠੀਕ ਆ, ਇਦਾਂ ਹੀ ਕਰ ਲਓ।
ਹਨਾ, ਕੋਈ ਨਹੀਂ, ਮੈਂ ਲਾਉਣੀ ਭਲਾ।
ਮੈਂ ਅਗਲੀ ਇੱਕ ਮਿੰਟ ਗੱਲ ਕਰਾਂਗੀ।
ਘਰ ਤਾਈ ਜੀ, ਨਾਲੇ ਤੁਸੀਂ ਟੈਨਸ਼ਨ ਨਾ ਲਓ, ਜਿਹੜੀ ਤਰੀਕ ਰੁਪਿੰਦਰ ਨੇ ਕਹਿਤੀ ਨਾ, ਉਹਨਾਂ ਨੇ ਉਹਨਾਂ ਤੇ ਮੰਨ ਜਾਣਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਮੰਨ ਜਾਣਗੇ ਨਾ ਤਾਂ ਵਧੀਆ ਹੀ ਗੱਲ ਆ, ਪਰ ਸਾਡਾ ਤੇ ਪੁੱਛਣ ਦਾ ਫਰਜ਼ ਬਣਦਾ ਵਾ ਨਾ ਵੀ ਅਗਲੇ ਗੁੱਸਾ ਨਾ ਕਰਨ।
ਉਹ ਕੋਈ ਗੱਲ ਨਹੀਂ ਰਮਨ, ਉਹ ਜਿਹੜੀ ਵੀ ਤਰੀਕ ਦੇਣਗੇ ਨਾ ਤੇ ਕੋਈ ਗੱਲ ਨਹੀਂ, ਅਸੀਂ ਉੱਤੇ ਪ੍ਰਬੰਧ ਕਰ ਦਾਂਗੇ ਸਾਰਾ ਹੀ।
ਚਲੋ ਠੀਕ ਆ।
ਕੋਈ ਗੱਲ ਨਹੀਂ, ਰੁਪਿੰਦਰ ਗੱਲ ਕਰਕੇ ਦੱਸਦੀ ਆ ਤੇ ਚਲੋ ਜਿਹੜੀ ਵੀ ਤਰੀਕ ਦੇਣਗੇ ਅਸੀਂ ਵੀ ਟੈਨਸ਼ਨ ਫ੍ਰੀ ਹੋ ਜਾਂਗੇ।
ਉਹੀ ਗੱਲ ਵਾ ਨਾ, ਹੁਣ ਤੇ ਸਾਰੇ ਜਣੇ ਇਕੱਠੇ ਹੋਏ ਆ ਤੇ ਮੈਂ ਸੋਚਿਆ ਵੀ ਪਤਾ ਲੱਗ ਹੀ ਜਾਵੇ, ਉਸ ਹਿਸਾਬ ਨਾਲ ਸਾਰੇ ਕੰਮ ਆਪਣੇ ਕਰ ਲਾਂਗੇ ਆਪਾਂ।
ਹਾਂਜੀ।
ਹੁਣ ਗੁਰਦੁਆਰਾ ਸਾਹਿਬ ਵੀ ਜਾ ਕੇ ਲਿਖਾਉਣਾ ਕਿ ਨਹੀਂ ਲਿਖਾਉਣਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਪੇ ਦੱਸਦੀ ਆ।
ਉਹ ਡਈ ਆ ਫੋਨ ਕਰਨ, ਕੋਈ ਨਹੀਂ ਤਾਂ।
ਭਾਬੀ ਜੀ, ਮੈਨੂੰ ਤੇ ਇਹ ਸੀਗਾ ਵੀ ਚੱਲ ਦਲਜੀਤ ਵੀ ਵਿੱਚ ਸਾਡੇ ਹੁੰਦਾ ਨਾ ਤੇ ਸਾਰੇ ਜਾਣੇ ਜਿੱਦਾਂ ਸਲਾਹ ਕਰਨ ਦੇ ਵਧੀਆ ਜਿਹਾ ਲੱਗਦਾ ਵਾ। ਫੋਨ ਤੇ ਮੈਂ ਕੀਤਾ ਸੀ, ਰੋਸਾ ਜਿਹਾ ਕਰਨ ਡਿਆ ਸੀਗਾ ਉਹ।
ਰੋਸਾ ਉਹਨੇ ਕਾਹਦਾ ਕਰਨਾ, ਆਪਾਂ ਜਿਹੜੀ ਤਰੀਕ ਫਾਈਨਲ ਕਰਾਂਗੇ ਉਹ ਆਪੇ ਆ ਜਾਊਗਾ।
ਉਹ ਨਾਲੇ ਤਾਈ ਜੀ ਤੁਸੀਂ ਉੱਥੇ ਚਲ ਜਿਓ ਹਾਂ, ਨਾਲੇ ਸਾਰੀ ਗੱਲਬਾਤ ਕਰ ਆਇਓ ਤੇ ਨਾਲੇ ਉਹ ਵੀ ਨਾ ਰੋਸਾ ਕਰੂਗਾ।
ਚੱਲ ਲਵਲੀ, ਰੁਪਿੰਦਰ ਆਉਂਦੀ ਆ ਨਾ ਫੋਨ ਕਰਕੇ ਤੇ ਆਪੇ ਦੱਸਦੀ ਆ ਸਾਨੂੰ ਤਰੀਕ ਤਰਾਕ ਤੇ ਅਸੀਂ ਵੀ ਪ੍ਰਾਹੁਣੇ ਨੂੰ ਜਾ ਕੇ ਦੱਸ ਦਿੰਦੇ ਆ ਵੀ ਆਹ ਤਰੀਕ ਹੀ ਓ ਤੇ ਤੂੰ ਆਉਣਾ ਜ਼ਰੂਰੀ ਓ।
ਹਾਂਜੀ। ਹੂੰ ਹੂੰ। ਉਹ ਆਹੋ, ਤਾਂ ਹੀ ਤੇ ਮੈਂ ਕਹਿਣ ਡਿਆ ਵਾਂ ਕਿ ਦੋਵੇਂ ਜਾਣੇ ਜਾ ਕੇ ਤੇ ਹੋ ਆਇਓ।
ਕੋਈ ਗੱਲ ਨਹੀਂ ਪੁੱਤ, ਜਾਵਾਂਗੇ, ਨਾਲੇ ਡੱਬਾ ਦੇਵਾਂਗੇ, ਨਾਲੇ ਸਾਰੇ ਪਰਿਵਾਰ ਨੂੰ ਕਹਿਵਾਂਗੇ ਵੀ ਵਿਆਹ ਆਉਣਾ ਜੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹ ਵੇਖਣ ਨੂੰ ਤਾਂ ਚੰਗਾ ਲੱਗਦਾ ਵਾ, ਬਾਕੀ ਹੁਣ ਸੁਭਾਅ ਦਾ ਪਤਾ ਨਹੀਂ ਆ ਵੀ ਕੀ ਬਣ ਡਿਆ ਤੇ ਕੀ ਨਹੀਂ।
ਲਓ ਜੀ, ਵਧਾਈਆਂ ਹੋਣ ਸਾਰਿਆਂ ਨੂੰ।
ਕੀ ਆਖਿਆ ਉਹਨਾਂ ਨੇ?
ਕਹਿਣਾ ਕੀ ਹੈ ਤਾਈ ਜੀ, ਉਹਨਾਂ ਨੇ ਨਾ ਅਗਲੇ ਮਹੀਨੇ ਦੀ ਨਾ 4-5 ਤਰੀਕ ਰੱਖਤੀ ਆ, ਸ਼ਨੀਵਾਰ ਤੇ ਐਤਵਾਰ ਦਾ ਦਿਨ ਬਣਦਾ ਵਾ।
ਚੱਲ ਉਹ ਤੇ ਠੀਕ ਵਾ ਰੁਪਿੰਦਰ, ਉਹਨਾਂ ਨੇ ਇਹ ਤਰੀਕ ਕਹੀ ਆ ਕਿ ਜਾਂ ਤੂੰ ਕਹੀ ਸੀ?
ਉਹ ਨਹੀਂ ਨਹੀਂ ਤਾਈ ਜੀ, ਮੈਂ ਤਾਂ ਕੁਛ ਵੀ ਨਹੀਂ ਕਿਹਾ। ਉਹ ਕਹਿੰਦੇ ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ ਨਾ, ਤੁਸੀਂ ਉਦਾਂ ਹੀ ਕਰ ਲਓ।
ਚੱਲ ਆ ਤੇ ਬੜਾ ਵਧੀਆ ਹੋ ਗਿਆ।
ਹਾਂਜੀ।
ਉਹ ਚੱਲ ਰਮਨ, ਨਾਲੇ ਅਸੀਂ ਵੀ ਤਿਆਰੀ ਕਰਨ ਵਾਲੇ ਬਣਾਂਗੇ। ਇਸ ਹਿਸਾਬ ਨਾਲ ਤੇ ਦਿਨ ਰਹਿ ਗਏ ਆ ਥੋੜੇ, ਤੇ ਜਿਹੜੀ ਜਿਹੜੀ ਚੀਜ਼ ਲਿਆਉਣ ਵਾਲੀ ਆ ਨਾ ਤੇ ਦੱਸ ਦੋ ਤੇ ਫਿਰ ਲੈ ਆਈਏ।
ਕੋਈ ਗੱਲ ਨਹੀਂ, ਵੇਖ ਲੈਨੇ ਆ, ਦਿਨ ਤੇ ਨਾ ਗਿਣੇ ਮਿਥੇ ਹੀ ਆ।
ਉਹ ਕੋਈ ਗੱਲ ਨਹੀਂ ਭਾਜੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਵੇਖਿਓ ਤਿਆਰੀ ਕਿੱਦਾਂ ਹੱਥੋਂ ਹੱਥੀ ਹੋ ਜਾਣੀ ਆ, ਤੁਹਾਡੇ ਕੋਲ ਦਿਨ ਫਾਲਤੂ ਬਚ ਜਾਣੇ ਆ ਵਿੱਚ।
ਤਾਈ ਜੀ, ਹੈ ਤੇ ਮੈਂ ਤੁਹਾਡੇ ਸਾਰਿਆਂ ਨਾਲੋਂ ਛੋਟਾ ਹੀ ਆ, ਤੇ ਪਰ ਇਹ ਆ ਵੀ ਸੋਨੇ ਦਾ ਤੇ ਕੱਪੜੇ ਦਾ ਕੰਮ ਕਰੋ ਹਾਂ ਤੁਸੀਂ, ਤੇ ਮਾਮਾ ਜੀ ਹਲਵਾਈ ਤੁਸੀਂ ਕਹਿ ਲਓ।
ਠੀਕ ਹੈ।
ਤੇ ਬਾਕੀ ਜਿਹੜਾ ਨਿੱਕਾ ਮੋਟਾ ਕੰਮ ਵਾ ਨਾ, ਉਹ ਮੈਨੂੰ ਦੱਸ ਦਿਓ, ਮੈਂ ਕਰੀ ਜਾਊਂਗਾ ਨਾਲੋਂ ਨਾਲ।
ਚੱਲ ਲਵਲੀ, ਤੇਰੀ ਗੱਲ ਵੀ ਠੀਕ ਵਾ, ਆਪੋ ਆਪਣੇ ਕੰਮ ਕਰ ਲੈਨੇ ਆ ਸਾਰੇ ਜਾਣੇ।
ਹਾਂਜੀ।
ਜ਼ਿੰਮੇਵਾਰੀ ਹੋਊਗੀ ਵੀ ਅਸੀਂ ਇਹ ਕੰਮ ਕਰਨਾ ਵਾ।
ਹਾਂਜੀ।
ਤੇ ਬਾਕੀ ਕੋਈ ਨਹੀਂ, 2-4 ਦਿਨ ਪਹਿਲਾਂ ਬਹਿ ਕੇ ਸਲਾਹ ਕਰ ਲਾਂਗੇ, ਜਿਹੜਾ ਕੋਈ ਕੰਮ ਰਹਿੰਦਾ ਹੋਊਗਾ ਉਹ ਫਿਰ ਹੱਥੋਂ ਹੱਥੀ ਕਰ ਲਾਂਗੇ।
ਹਾਂਜੀ। ਤੇ ਬਾਕੀ ਇਹ ਆ ਵੀ ਉਹਨਾਂ ਸੋਨੇ ਦੀ ਚੀਜ਼ ਕੋਈ ਨਹੀਂ ਗੱਲ ਲੈਣੀ, ਤੁਸੀਂ ਜੋ ਕੁਛ ਵੀ ਬਣਾਉਣਾ ਵਾ ਨਾ, ਆਪਣੀ ਕੁੜੀ ਵਾਸਤੇ ਬਣਾਉਣਾ ਵਾ।
ਉਹ ਚੱਲ ਪੁੱਤ, ਸਾਨੂੰ ਪਾਉਣਾ ਤੇ ਪੈਣਾ ਹੀ ਆ। ਉਹਨਾਂ ਤੇ ਕਹਿਣਾ ਹੀ ਆ।
ਉਹ ਨਹੀਂ ਨਹੀਂ ਤਾਇਆ ਜੀ, ਉਹਨਾਂ ਨੇ ਸਖਤ ਹਦਾਇਤ ਕੀਤੀ ਆ, ਸਾਡੇ ਕੋਈ ਵੀ ਨਾ ਸੋਨੇ ਦੀ ਚੀਜ਼ ਨਾ ਲੈ ਕੇ ਆਵੇ ਇੱਥੇ।
ਉਹ ਲਵਲੀ ਪੁੱਤ, ਮੁੰਡੇ ਵਾਲੇ ਤੇ ਕਹਿੰਦੇ ਹੀ ਹੁੰਦੇ ਆ, ਪਰ ਸਾਨੂੰ ਤਾਂ ਥੋੜਾ ਬਹੁਤਾ ਕਰਨਾ ਹੀ ਪੈਣਾ ਵਾ।
ਉਹ ਤਾਇਆ ਜੀ, ਉਹਨਾਂ ਨੇ ਆਪ ਕਿਹਾ ਵਾ, ਤੁਸੀਂ ਜੋ ਕੁੜੀ ਨੂੰ ਪਾਉਣਾ ਪਾ ਦਿਓ,
ਚਲੋ ਕਰਦੇ ਆ ਕੋਈ ਨਾ ਕੋਈ ਹੱਲ ਫਿਰ।
ਹਾਂਜੀ।
ਵੇਖ ਰੁਪਿੰਦਰ ਪੁੱਤ, ਮਾਂ ਪਿਓ ਤਾਂ ਮੁੰਡੇ ਦਾ ਹੈ ਨੀਗਾ।
ਹਾਂਜੀ।
ਹੁਣ ਦਾਦੀ ਆ, ਦਾਦੀ ਨੂੰ ਕੋਈ ਨਾ ਕੋਈ ਚੀਜ਼ ਤਾਂ ਪਾਉਣੀ ਚਾਹੀਦੀ ਆ ਨਾ, ਤੂੰ ਵੀ ਸਿਆਣੀ ਆ।
ਉਹ ਤਾਈ ਜੀ, ਉਹ ਨਹੀਂ ਮੰਨਦੇ ਹੈਗੇ ਇਹ ਚੀਜ਼ ਨੂੰ। ਉਹ ਕਹਿੰਦੇ ਨਾ ਤਾਂ ਕੁਝ ਦੇਣਾ ਵਾ ਨਾ ਕੁਝ ਲੈਣਾ ਵਾ, ਸਭ ਕੁਝ ਉਹਨਾਂ ਦੇ ਘਰੇ ਹੈਗਾ ਆ।
ਪਰਮੀਤ, ਚਲੀਏ?
ਬਹਿ ਜਾਓ।
ਨਹੀਂ ਭੈਣ ਜੀ, ਕੰਮ ਕੁਮ ਬੜੇ ਕਰਨ ਵਾਲੇ ਆ ਤੇ ਕਰੀਏ ਫਿਰ ਤਿਆਰੀਆਂ।
ਉਹ ਡੇ ਗੱਪਾਂ ਛੱਪਾਂ ਮਾਰਨ, ਬਹਿ ਜਾਓ ਹਾਂ, ਸਲਾਹ ਤੇ ਕਰੀਏ।
ਕੋਈ ਗੱਲ ਨਹੀਂ ਭਾਜੀ, ਗੱਲਾਂ ਬਾਤਾਂ ਹੁਣ ਫੇਰ ਕਰਾਂਗੇ ਕਿਸੇ ਦਿਨ, ਕੰਮ ਬੜੇ ਕਰਨ ਵਾਲੇ ਆ।
ਠੀਕ ਆ।
ਠੀਕ ਹੈ ਨਾ?
ਤੇ ਮਾਮਾ ਜੀ ਘਰ ਨੂੰ ਨਹੀਂ ਜਾਣਾ?
ਕੋਈ ਗੱਲ ਨਹੀਂ, ਹੁਣ ਫੇਰ ਕਿਸੇ ਦਿਨ ਆਵਾਂਗੇ ਨਾ, ਫਿਰ ਚੱਲਾਂਗੇ ਘਰ ਨੂੰ।
ਚਲੋ ਗਾਂਹ ਚਾਹ ਪਾਣੀ ਪੀ ਕੇ ਆ ਜਿਓ।
ਉਹ ਨਹੀਂ, ਹੁਣ ਜਾਣ ਦੋ, ਫਿਰ ਕਿਸੇ ਦਿਨ ਆਵਾਂਗੇ ਤੇ ਫਿਰ ਚੱਲਾਂਗੇ। ਹੈਂ, ਚੰਗਾ ਭਾਜੀ ਫਿਰ।
ਚੰਗਾ ਜੀ।
ਹਾਂ, ਚੰਗਾ ਭੈਣ ਜੀ।
ਚੰਗਾ ਵੀਰ ਜੀ।
ਹਾਂ, ਚੰਗਾ ਲਵਲੀ।
ਚੰਗਾ।
ਠੀਕ ਹੈ ਫਿਰ।
ਆ ਜਾਓ, ਬਹਿ ਜਾਓ।
ਚੱਲ ਲਵਲੀ ਪੁੱਤ, ਆ ਵੀ ਚੰਗਾ ਹੋ ਗਿਆ ਈ ਉਹ।
ਹਾਂਜੀ। ਹਾਂਜੀ ਹਾਂਜੀ।
ਵੀ ਪ੍ਰਾਹੁਣਿਆਂ ਦੇ ਹੁੰਦਿਆਂ ਹੀ ਸਾਰੀ ਗੱਲਬਾਤ ਹੋ ਗਈ ਆ।
ਕੋਈ ਆਹੋ, ਚਲੋ ਆਪਣੀਆਂ ਤਿਆਰੀਆਂ ਕਰਨ ਵਾਲੇ ਬਣਾਂਗੇ ਅਸੀਂ ਹੁਣ।
ਚੱਲ ਇਹ ਆ ਵੀ ਪ੍ਰੋਗਰਾਮ ਵਧੀਆ ਕਰਾਂਗੇ।
ਹਾਂਜੀ।
ਠੀਕ ਵਾ ਨਾ, ਜਿੱਦਾਂ ਉਹਨਾਂ ਵਿਚਾਰਿਆਂ ਨੇ ਕਿਹਾ ਵਾ, ਨਹੀਂ ਤੇ ਉਦਾਂ ਦੇ ਹੁੰਦੇ ਤੇ ਕਹਿੰਦੇ ਵੱਡਾ ਪੈਲਸ ਕਰੋ, ਅਸੀਂ ਇੰਨੀ ਬਰਾਤ ਲੈ ਕੇ ਆਉਣਾ।
ਆਹੋ।
ਫੇਰ ਵੀ ਤਾਂ ਮਰਦਿਆਂ ਸਾਨੂੰ ਕਰਨਾ ਹੀ ਪੈਣਾ ਸੀ।
ਹਾਂਜੀ ਹਾਂਜੀ। ਉਹ ਆਹੋ ਕਰਨਾ ਪੈਣਾ ਫਿਰ, ਕੀ ਕਰਨਾ ਹੈ।
ਉਹ ਤਾਈ ਜੀ, ਚੰਗਾ ਲੱਗਾ ਸੀ ਤਾਂ ਹੀ ਤੇ ਆਪਾਂ ਆਪਣੀ ਕੁੜੀ ਦਾ ਕਰਾਉਂਦੇ ਆ ਵੀ ਚੱਲ ਸੌਖੀ ਰਹੂਗੀ ਉੱਥੇ ਜਾ ਕੇ। ਚੱਲ ਇਹ ਵੀ ਵਧੀਆ ਵਾ ਸਾਰੇ ਉਹ।
ਚੱਲ ਪੁੱਤ, ਤੁਸੀਂ ਭਰਾ ਭਰਜਾਈ ਜੇ, ਤੁਸੀਂ ਮਾੜਾ ਥੋੜਾ ਸੋਚਣਾ ਸੀ। ਜੋ ਵੀ ਕੀਤਾ ਤੁਸੀਂ ਵਧੀਆ ਹੀ ਕੀਤਾ ਵਾ।
ਉਹੋ ਹੀ ਨਾ। ਹਾਂਜੀ, ਇੱਕ ਤੇ ਹੈ ਵਿਚਾਰੀ ਭੋਲੀ ਜੀ ਆ ਤੇ ਮੈਂ ਕਿਹਾ ਚੱਲ ਆਪਣੇ ਘਰ ਵਧੀਆ ਰਹੂਗੀ, ਚਲੋ ਦੂਜੀ ਵੀ ਆਪਣੇ ਘਰ ਠੀਕ ਵਾ।
ਆ ਨਹੀਂ ਠੀਕ ਆ, ਵਧੀਆ ਉਹ ਵੀ।
ਨਾ।
ਉਹ ਚੱਲ ਯਾਰ, ਵਧੀਆ ਰਿਸ਼ਤੇਦਾਰ ਹੋਏ ਨਾ ਤੇ ਧੀਆਂ ਆਪਣੇ ਘਰ ਸੌਖੀਆਂ ਰਹਿਣਗੀਆਂ।
ਹਾਂਜੀ। ਉਹ ਤਾਂ ਗੱਲ ਹੈ ਹੀ ਆ।
ਸਾਨੂੰ ਵੀ ਕੋਈ ਫਿਕਰ ਨਾ ਹੋਊਗਾ।
ਹਾਂਜੀ ਹਾਂਜੀ।
ਤੋ ਵੀ ਤੇਰੀ ਗੱਲ ਠੀਕ ਆ ਪੁੱਤ, ਦੋਵੇਂ ਜਾਣੇ ਜਾਂਦੇ ਆ ਤੇ ਸੰਦੀਪ ਨੂੰ ਵੀ ਡੱਬਾ ਦੇ ਆਉਂਦੇ ਆ ਤੇ ਉਹਦੇ ਪਰਿਵਾਰ ਨੂੰ ਵੀ ਕਹਿ ਆਉਂਦੇ ਆ।
ਹਾਂਜੀ। ਉਹ ਆਹੋ, ਚੱਲ ਜੇ ਨਾਰਾਜ਼ ਵੀ ਹੋਊਗਾ ਤੇ ਮੰਨ ਜੂਗਾ ਅਗਲਾ ਵੀ ਮੈਨੂੰ ਕਹਿਣ ਤੇ ਆਏ ਆ।
ਆਹੋ ਜੇ ਫੋਨ ਤੇ ਕਿਹਾ ਤੇ ਤੂੰ ਵੀ ਸਿਆਣਾ ਵਾ, ਫੋਨ ਤੇ ਫੇਰ ਅਗਲਾ ਨਾ ਗੁੱਸਾ ਜਿਹਾ ਕਰ ਹੀ ਲੈਂਦਾ ਵਾ ਵੀ ਮੈਨੂੰ ਫੋਨ ਤੇ ਹੀ ਸੁਣਾ ਦੇ ਦਿੱਤਾ ਵਾ।
ਹਾਂਜੀ ਹਾਂਜੀ। ਉਹ ਆਹੋ, ਇਹ ਤੇ ਹੈ ਹੀ ਆ, ਨਾਲੇ ਪ੍ਰਾਹੁਣੇ ਇਦਾਂ ਹੀ ਕਰਦੇ ਹੁੰਦੇ ਆ, ਟੈਨਸ਼ਨ ਨਾ ਲਿਆ ਕਰੋ ਤੁਸੀਂ।
ਉਹ ਨਹੀਂ ਕੋਈ ਨਹੀਂ ਲਵਲੀ, ਘਰ ਜਾਂਦੇ ਆ ਤੇ ਆਪੇ ਉਹਦਾ ਗੁੱਸਾ ਦੂਰ ਹੋ ਜਾਣਾ ਵਾ।
ਹਾਂਜੀ। ਉਹ ਆਹੋ, ਉਹ ਤੇ ਹੈ ਹੀ ਆ, ਉਹਨੂੰ ਵੀ ਹੋਣਾ ਵਾ ਵੀ ਮੇਰੇ ਘਰ ਚੱਲ ਕੇ ਆਏ ਆ।
ਚਲੋ ਫਿਰ ਚੱਲੀਏ ਆਪਾਂ ਵੀ।
ਚੰਗਾ ਫਿਰ ਤਾਈ ਜੀ, ਅਸੀਂ ਵੀ ਜਾਂਦੇ ਆ।
ਬਹਿ ਜਾਓ ਹਾਂ ਤੁਸੀਂ 2 ਮਿੰਟ, ਚਲੇ
ਨਹੀਂ ਨਹੀਂ,
ਨਹੀਂ
ਜਾਣਾ ਵਾ।
ਮੰਮੀ ਵੀ ਆਉਣ ਵਾਲੀ ਹੋਣੀ ਆ।
ਤਾਈ ਜੀ, ਚੱਲੀਏ ਹੁਣ।
ਓਏ ਆਹੋ,
ਆਹੋ ਇਹ ਗੱਲ ਉਹਨੇ ਵੀ
ਫੇਰ ਆਣ ਕੇ
ਉਧਰ ਵੀ ਭੋਗ ਪੈ ਗਿਆ ਹੋਣਾ
ਆ ਹੀ ਜਾਣਾ।
ਉਹਨੇ ਕਹਿਣਾ ਵੀ ਤੁਸੀਂ ਕਿੱਥੋਂ ਆਏ ਜੀ।
ਵਾ।
ਜਾਣਾ ਵੀ ਕਿਤੇ ਕੀ ਹੁੰਦਾ ਆ, ਕਿੰਨਾ ਟਾਈਮ ਲੱਗ ਗਿਆ ਆ। ਪਰ ਜਾਣਾ ਵੀ ਚਲੋ ਚਾਹੀਦਾ ਹੀ ਆ। ਸੁੱਖ ਵਿੱਚ ਬੇਸ਼ੱਕ ਬੰਦਾ ਨਾ ਹੀ ਜਾਵੇ, ਦੁੱਖ ਦੀ ਘੜੀ ਵਿੱਚ ਜ਼ਰੂਰ ਜਾਣਾ ਚਾਹੀਦਾ ਆ। ਇਹ ਗੇਟ ਖੁੱਲਾ ਆ, ਇਹ ਕਿੱਥੇ ਗਏ ਆ? ਹੈਂ, ਗੇਟ ਖੁੱਲਾ, ਇਹ ਚਲ ਗਏ ਆ? ਹਾਏ, ਗੇਟ ਖੁੱਲਾ ਛੱਡ ਕੇ ਕਿੱਥੇ ਚਲ ਗਏ ਆ? ਅਜੇ ਮੈਂ ਕਹਿ ਕੇ ਵੀ ਗਈ ਹਾਂ ਵੀ ਗੇਟ ਬੰਦ ਰੱਖਿਓ। ਲਵਲੀ, ਰੁਪਿੰਦਰ, ਲਵਲੀ, ਰੁਪਿੰਦਰ ਇੱਥੇ ਵੀ ਨਹੀਂ ਗੇ। ਹਾਇਆ, ਕਿੱਥੇ ਚਲ ਗਏ? ਅਜੇ ਮੈਂ ਕਹਿ ਕੇ ਗਈ ਹਾਂ ਵੀ ਗੇਟ ਬੰਦ ਰੱਖਿਓ, ਘਰ ਖੁੱਲਾ ਛੱਡ ਕੇ ਚਲ ਗਏ। ਦੱਸ, ਜਿਹੜਾ ਮਰਜ਼ੀ ਕੋਈ ਆਵੇ ਤੇ ਸਮਾਨ ਕੱਢ ਕੇ ਤੇ ਗਾਂਹ ਜਾਵੇ। ਆ ਜਾਣ ਦੇ ਇਹਨਾਂ ਨੂੰ, ਜਿੱਥੇ ਵੀ ਹੈਗੇ, ਇਹਨਾਂ ਦੀ ਕਲਾਸ ਮੈਂ ਲਾਉਣੀ ਆ।
ਤਰੀਕ ਤਰੂਕ ਰੱਖ ਲਈ ਆ ਨਾ ਉਹਨਾਂ ਨੇ ਤੇ ਆਪਣੀ ਤਿਆਰੀ ਕਰਨਗੇ ਵਿਚਾਰੇ ਹੁਣ।
ਨਹੀਂ, ਵਧੀਆ ਵਾ, ਹੁਣ ਬਸ ਤਿਆਰੀਆਂ ਕਰੀਏ। ਤੇ ਹੋਰ।
ਆਹੋ।
ਵੇ ਮੇਰੀ ਗੱਲ ਸੁਣੋ, ਕਿੱਥੇ ਗਏ ਸੀ?
ਉਹ ਮੰਮੀ, ਅਸੀਂ ਕਿੱਥੇ ਜਾਣਾ ਵਾ? ਸਬਜ਼ੀਆਂ ਨਹੀਂ ਜਿੱਥੇ ਲਾਈਆਂ, ਉੱਥੇ ਗਏ ਸੀ ਵੇਖਣ।
ਹਾਂ, ਨਹੀਂ, ਆ ਗੇਟ ਨੀ ਤੁਹਾਡੇ ਬੰਦ ਹੋਇਆ? ਅਜੇ ਮੈਂ ਕਹਿ ਕੇ ਗਈ ਹਾਂ ਵੀ ਗੇਟ ਬੰਦ ਕਰਕੇ ਰੱਖਿਓ, ਜਿਹੜਾ ਵੀ ਮਰਜ਼ੀ ਘਰ ਆਵੇ ਤੇ ਸਮਾਨ ਲੈ ਕੇ ਗਾਂਹ ਜਾਵੇ। ਤੁਹਾਨੂੰ ਰਾਖੀ ਕਰਨ ਲਈ ਕਿਹਾ ਸੀ, ਘਰ ਮੈਂ ਰਿਓ।
ਮੰਮੀ ਜੀ, ਅਸੀਂ ਤੇ ਆ ਸਾਹਮਣੇ ਪੈਲੀ 'ਚ ਹੀ ਗਏ ਸੀ, ਕਿਹੜਾ ਦੂਰ ਗਏ ਸੀ ਕਿਤੇ।
ਉਹ ਨਾਲੇ ਅਜੇ ਗਏ ਹੀ ਆ ਮੰਮੀ।
ਨਹੀਂ, ਤੇ ਇਹ ਜ਼ਰੂਰੀ ਹੀ ਕੰਮ ਆ? ਇਹ ਬਾਅਦ ਚ ਹੀ ਹੋ ਸਕਦਾ ਸੀ।
ਉਹ ਘਰ ਬੈਠੇ ਸੀ ਤੇ ਮੈਂ ਹੀ ਇਹਨੂੰ ਕਹਿ ਤਾ, ਮੈਂ ਚੱਲ ਆ ਫੇਰਾ ਮਾਰ ਕੇ ਆਈਏ।
ਚਲੋ ਹਾਂ ਘਰ ਜਰਾ ਕੁ। ਤੁਹਾਡੀ ਤੇ ਮੈਂ ਕਲਾਸ ਲਾਉਣੀ ਚੰਗੀ ਤਰ੍ਹਾਂ। ਸਮਝ ਕਿਤੇ ਹੈ ਹੀ ਨਹੀਂਗੀ, ਜਿੰਨਾ ਮਰਜ਼ੀ ਦੱਸ ਲਓ ਇਹਨਾਂ ਨੂੰ। ਇੱਥੇ ਬਹੁਤ ਜਰਾ ਕੁ। ਗੱਲ ਸੁਣੋ ਮੇਰੀ। ਨਹੀਂ ਰੁਪਿੰਦਰ, ਤੈਨੂੰ ਵੀ ਨਹੀਂ ਸੁਣਿਆ? ਘਰ ਖੁੱਲਾ ਛੱਡ ਕੇ ਨਾ ਨਹੀਂ ਜਾਈਦਾ।
ਮੰਮੀ ਜੀ, ਸਾਹਮਣੇ ਤੇ ਗਏ ਸੀ, ਉੱਥੋਂ ਲੱਭਣ ਦਿਆ ਸੀ ਸਾਰਾ।
ਨੀ ਪਿਆਲੀਆਂ, ਤੇਰਾ ਧਿਆਨ ਘਰ ਵੱਲ ਹੀ, ਸਾਈਡ ਤੇ ਨੇ ਪਿਆਲੀਆਂ ਉਹਲੇ। ਜ਼ਿੰਮੇਵਾਰ ਬਣਿਆ ਕਰ ਲਵਲੀ, ਕੋਈ ਅਕਲ ਨੂੰ ਹੱਥ ਮਾਰ।
ਉਹ ਮੰਮੀ, ਮੈਂ ਕਹਿਣ ਤੇ ਡਿਆ ਵਾਂ, ਅਜੇ ਹੁਣੇ ਗਏ ਹੀ ਆ ਤੁਹਾਡੇ ਗਾੜੀ ਗਾੜੀ ਤੇ ਉਸੇ ਵੇਲੇ ਅਸੀਂ ਆ ਗਏ ਆ।
ਇਸੇ ਤੇ 2 ਮਿੰਟ ਚ ਨਹੀਂ ਪਤਾ ਲੱਗਦਾ, ਘਰ ਖਾਲੀ ਕਰਕੇ ਲੋਕੀ ਗਾਂਹ ਜਾਂਦੇ ਆ।
ਤੇ ਨਾਲੇ ਇੱਥੇ ਕੌਣ ਆਉਣ ਡਿਆ ਵਾ? ਘਰਾਂ 'ਚ ਘਰ ਵਾ।
ਵੀ ਘਰਾਂ 'ਚ ਘਰ ਆ, ਫਿਰ ਵੀ ਧਿਆਨ ਰੱਖਣਾ ਚਾਹੀਦਾ ਆ। ਮੁੜ ਕੇ ਵੀ ਕਿਸੇ ਚੋਰ ਕਹਿਣਾ ਆ, ਤਾਂ ਆਪਣੇ ਸਮਾਨ ਦਾ ਆਪ ਹੀ ਧਿਆਨ ਰੱਖੋ।
ਮੰਮੀ ਜੀ, ਉਦੋਂ ਦੇ ਆਪਾਂ ਘਰੇ ਸੀ, ਮੈਂ ਤੇ ਕੰਮ ਡਈ ਸੀ ਕਰਨ ਤੇ ਇਹ ਕਹਿੰਦੇ ਕਿ ਚੱਲ ਜਰਾ ਕੁ ਪੈਲੀਆਂ ਵੱਲ ਚੱਲ ਜਾਂਦੇ ਆ, ਤੇ ਬਸ ਤੁਹਾਡੇ ਗਾੜੀ ਬਸ ਨਿਕਲੇ ਹੀ ਆ ਹਲੇ।
ਨਹੀਂ, ਜੇ ਉਹ ਚਲ ਗਿਆ ਸੀ ਤੇ ਤੂੰ ਘਰ ਹੀ ਇਹਦੀ, ਇਹਨੇ ਘਰ ਹੀ ਆ ਜਾਣਾ ਮੁੜ ਕੇ। ਉੱਠੀ ਮੂੰਹ ਚੁੱਕਿਆ ਤੁਰ ਪਈ ਪੈਲੀਆਂ ਵੱਲ। ਉਹਦਾ ਤਾਂ ਕੰਮ ਹੀ, ਤੇਰਾ ਉੱਥੇ ਕੰਮ ਹੀ।
ਉਹ ਇਹਨੂੰ ਤੇ ਮੈਂ ਖੜਿਆ ਮੰਮੀ।
ਤੂੰ ਨਾ ਚੁੱਪ ਹੀ ਰਹਿ। ਜੇ ਮੈਂ ਕਹਿਣ ਡਈ ਨਾ, ਕੋਈ ਸਮਝਾਉਣ ਡਈ ਤਾਂ ਭਲੇ ਵਾਸਤੇ ਕਹਿਣ ਡਈ ਆ। ਤੂੰ ਵੀ ਦਖਲਅੰਦਾਜ਼ੀ ਨਾ ਦਿਆ ਕਰ।
ਚੰਗਾ, ਨਹੀਂ ਦਿੰਦਾ।
ਤੇ ਤੂੰ ਵੀ ਸੁਣ ਲੈ ਮੇਰੀ ਗੱਲ ਕੰਨ ਖੋਲ ਕੇ, ਜੇ ਮੇਰੇ ਪੁੱਛੇ ਬਿਨਾ ਨਾ ਬਾਹਰ ਰੱਖਿਆ ਨਾ ਗੇਟ ਤੋਂ ਪੈਰ, ਤੇ ਮੇਰੇ ਤੋਂ ਬੁਰਾ ਨਹੀਂ ਕੋਈ ਹੈਗਾ। ਉੱਠ ਕੇ ਨਾ ਕਰ ਕੰਮ ਕਰ ਤੂੰ ਵੀ। ਘਰੋਂ ਬਾਹਰ ਕੀ ਚਲ ਗਈ, ਉੱਠ ਕੇ ਮੂੰਹ ਚੁੱਕਿਆ ਤੇ ਵੀ ਤੁਰ ਪਈ ਆ।
ਅੱਜ ਤੇ ਨਾ ਬਾਲ ਬਾਲ ਬਚੀ ਆ ਮਾਹੀ ਕਿਤੇ।
ਉਹ ਮੈਂ ਤੇ ਤੈਨੂੰ ਆਖਿਆ ਸੀ ਵੀ ਚੱਲੀਏ ਉੱਠ ਕੇ, ਤੇ ਤੂੰ ਉੱਠਣ ਦਾ ਨਾਂ ਨਹੀਂ ਲੈਂਦੀ ਉੱਥੋਂ।
ਮਾਤਾ ਗੁੱਸੇ ਦੇ ਵਿੱਚ ਬੜੀ ਆ। ਮੈਂ ਤੇ ਡਰ ਗਈ ਜਦੋਂ ਮੰਮੀ ਗੇਟ ਗੜੀ ਸੀ। ਮੈਂ ਸੋਚਿਆ ਵੀ ਲੱਗ ਗਿਆ ਪਤਾ।
ਉਹ ਅਜੇ ਤੇ ਇਹ ਸ਼ੁਕਰ ਕਰ।
ਸੱਚੀ ਪਤਾ ਨਹੀਂ ਵੀ ਕਿਸਮਤ ਆਪਣੀ ਬਚਾਈ ਜਾਣ ਡਈ ਹੈ, ਪਤਾ ਨਹੀਂ ਕਿੱਦਾਂ।
ਜੇ ਉਧਰ ਬੈਠਿਆਂ ਨੂੰ ਵੇਖ ਲੈਂਦੀ ਨਾ, ਤੇ ਉੱਥੇ ਤਮਾਸ਼ਾ ਲਾਉਣ ਚੱਲ ਜਾਣਾ ਸੀ ਇਹਨੇ।
ਮੇਰਾ ਦਿਲ ਨਾ ਹਲੇ ਵੀ ਡਰੀ ਜਾਣ ਡਿਆ ਵਾ ਕਿ ਪਤਾ ਨਹੀਂ ਕੀ ਬਣ ਜਾਣਾ ਸੀ।
ਉਹ ਚੱਲ ਕੋਈ ਗੱਲ ਨਹੀਂ, ਹੁਣ ਬਚ ਗਏ ਆ ਨਾ, ਤੇ ਗਾਂਹ ਤੋਂ ਨਾ ਕੋਈ ਗੱਲ ਇਦਾਂ ਦੀ ਹੋਵੇ।
ਕੱਲ ਕੀ ਹੋਵੇ, ਅਸੀਂ ਤੇ ਗਏ ਸੀ ਵੀ ਚਲੋ ਇਹਨਾਂ ਨੇ ਬਾਅਦ ਹਲੇ ਟਾਈਮ ਲੱਗਣਾ ਹੀ ਆ ਉੱਥੇ, ਇਹ ਤੇ ਛੇਤੀ ਆ ਗਏ ਆ ਘਰੇ।
ਛੇਤੀ ਕਿੱਥੋਂ ਆ ਗਏ ਆ, ਘੰਟਾ ਡੇਢ ਘੰਟਾ ਤੇ ਸਾਨੂੰ ਬੈਠਿਆਂ ਨੂੰ ਹੋ ਗਿਆ ਵਾ ਉੱਥੇ।
ਪਰ ਮੈਨੂੰ ਡਰ ਜਿਹਾ ਲੱਗਣ ਡਿਆ ਵਾ, ਜੇ ਕਿਤੇ ਵਿਆਹ ਵਾਲਾ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਫਿਰ ਕੀ ਬਣੂਗਾ?
ਉਹ ਨਹੀਂ ਲੱਗਦਾ ਪਤਾ, ਕੁਛ ਨਹੀਂ ਕਾ ਹੁੰਦਾ।
ਹੁਣ ਤਾਂ ਸਾਨੂੰ ਰੱਬ ਬਚਾਈ ਜਾਣ ਡਿਆ ਵਾ ਨਾ, ਮੁੜ ਕੇ ਨਹੀਂ ਜੇ ਬਚਾਉਣਾ ਕਿਸੇ ਨੇ ਵੀ।
ਅਸੀਂ ਹੁਣ ਤਾਂ ਇਹ ਘਰ ਜਾਣਾ ਹੀ ਨਹੀਂ ਆ। ਉਹ ਤੇ ਅਸੀਂ ਗੱਲਬਾਤ ਕਰਨੀ ਤੇ ਤਾਂ ਚੱਲ ਗਏ।
ਗੱਲਬਾਤ ਕਰਨੀ ਸੀ, ਫਿਰ ਵੀ ਸੌ ਤਿਆਰੀਆਂ ਉਹਨਾਂ ਨੇ ਕਰਨੀਆਂ ਵਾ। ਅਕਸਰ ਜਾਣਾ ਤੇ ਪੈਣਾ ਹੀ ਆ, ਜੇ ਮੈਂ ਨਾ ਜਾਊਗੀ ਤੁਹਾਨੂੰ ਤੇ ਜਾਣਾ ਹੀ ਪੈਣਾ ਵਾ।
ਕੋਈ ਗੱਲ ਨਹੀਂ, ਮੈਂ ਬੰਬੀ ਤੇ ਮਿਲ ਲਿਆ ਕਰਨਾ ਵਾ ਤਾਏ ਨੂੰ, ਉੱਥੇ ਗੱਲਬਾਤ ਕਰ ਲਿਆ ਕਰੂੰਗਾ।
ਮੇਰਾ ਇੱਕ ਇਰਾਦਾ ਵਾ, ਤੁਸੀਂ ਦੱਸ ਦਿਓ ਮੰਮੀ ਨੂੰ, ਵੇਖੀ ਜਾਊਗੀ ਜੋ ਹੋਊਗਾ।
ਉਹ ਨਹੀਂ ਨਹੀਂ, ਮੰਮੀ ਨੂੰ ਨਹੀਂ ਦੱਸਣਾ। ਜੇ ਮੰਮੀ ਨੂੰ ਦੱਸਤਾ ਨਾ ਤੇ ਪੰਗਾ ਖੜਾ ਹੋ ਜਾਣਾ ਹੀ। ਆ ਜਿਹੜੇ ਦਿਨ ਮਿਥੇ ਆ ਨਾ, ਉੱਥੇ ਰਹਿ ਜਾਣੇ ਆ ਫਿਰ। ਫੇਰ ਨਾ ਮੈਨੂੰ ਕਹੀਂ।
ਚਲੋ ਠੀਕ ਆ, ਪਰ ਇਹ ਆ ਵੀ ਥੋੜਾ ਜਿਹਾ ਧਿਆਨ ਰੱਖਿਓ, ਮੈਂ ਕੰਮ ਕਰ ਲਾਂ ਤੇ ਮੇਰੀ ਫਿਰ ਪਰੇਡ ਹੋ ਜਾਣੀ ਆ।
ਕਰ ਲਾ ਕਰ ਲਾ ਕੰਮ ਤੂੰ, ਉਹਨੇ ਫੇਰ ਕਹਿਣਾ ਅੰਦਰ ਵੜ ਗਏ ਆ ਜੋੜਾ। ਚੱਲ ਆ ਵੀ ਚੰਗਾ ਹੋ ਗਿਆ ਕਿ ਉਧਰ ਸਬਜ਼ੀਆਂ ਲਾਈਆਂ ਸੀ, ਦਿਮਾਗ 'ਚ ਬਹਾਨਾ ਆ ਗਿਆ, ਨਹੀਂ ਤੇ ਮਾਤਾ ਨੇ ਨਾ ਅੱਜ ਛੱਡਣਾ ਹੈ ਨਹੀਂ ਦੋਵਾਂ ਨੂੰ।
ਲੈ ਪਰਮੀਤ, ਆ ਵੀ ਵਧੀਆ ਹੋ ਗਿਆ ਜੀ।
ਹਾਂਜੀ।
ਤਰੀਕ ਪੱਕੀ ਹੋ ਗਈ ਆ।
ਹਾਂਜੀ।
ਤੇ 20 ਕੰਮ ਹੁੰਦੇ ਆ ਤੈਨੂੰ ਪਤਾ ਵਿਆਹ ਦੇ ਹਨਾ।
ਹਾਂਜੀ।
ਤੇ ਸਾਰੇ ਕੰਮ ਚਲੋ ਹੌਲੀ ਹੌਲੀ ਕਰ ਲਾਂਗੇ। ਤੇ ਇਦਾਂ ਕਰੀਏ ਆਪਾਂ ਨਾ, ਹਲਵਾਈ ਨਾਲ ਨਾ ਠੇਕਾ ਹੀ ਮਾਰ ਲੈਨੇ ਆ।
ਆਹੋ, ਨਹੀਂ ਜਿੱਦਾਂ ਸਹੀ ਲੱਗਦਾ ਉਦਾਂ ਕਰ ਲਓ।
ਹਾਂ, ਮੇਲ ਵਾਲੇ ਦਿਨ ਵੀ ਕਰਨਾ ਉਹਨੇ ਪ੍ਰੋਗਰਾਮ ਤੇ ਸ਼ਗਨ ਵਾਲੇ ਦਿਨ ਵੀ, ਉਹਦੇ ਨਾਲ ਠੇਕਾ ਹੀ ਕਰ ਲੈਨੇ ਆ।
ਆਹੋ।
ਤੇ ਆ ਵੀ ਵਧੀਆ ਹੋ ਗਿਆ ਅੱਜ, ਚਲੋ ਬੈਠੇ।
ਲਵਲੀ ਹੁਣਾਂ ਦੀ ਬੜੀ ਹਿੰਮਤ ਆ, ਚਲੋ ਨਾਲ ਹੋ ਕੇ ਸਾਰੇ ਕੰਮ ਕਰਾਉਣ ਡੇ ਆ।
ਹਾਂ ਹਾਂ।
ਚੱਲ ਜਿੱਦਾਂ ਹੁਣ ਉਹਦੀ ਮੰਮੀ ਨਹੀਂ ਰਾਜੀ ਹੈਗੀ ਵਿਆਹ ਵਿੱਚ, ਉਹਨਾਂ ਨੂੰ ਪਤਾ ਹੀ ਨਹੀਂ ਹਜੇ ਇਹ ਗੱਲ ਦਾ ਵੀ ਵਿਆਹ ਕਰਾਉਣਾ ਹੈ।
ਹਾਂ।
ਇਹ ਵੀ ਰਿਸ਼ਤਾ ਕਰਾਉਣ ਡਿਆ ਲਵਲੀ ਹੁਣੇ।
ਹੂੰ ਹੂੰ।
ਚੱਲ ਪਹਿਲਾਂ ਪਹਿਲਾਂ ਵਿਆਹ ਹੋ ਜਾਏ, ਚਲ ਬਾਅਦ ਚ ਜਿਹੜੀ ਗੱਲ ਦਾ ਪਤਾ ਲੱਗੇਗਾ ਤੇ ਉਹ ਬਾਅਦ ਦੀਆਂ ਗੱਲਾਂ ਨੇ ਬਾਅਦ 'ਚ।
ਬਿਲਕੁਲ। ਤੇ ਦੂਜਾ ਇਹ ਓ ਕਿ ਜੋਤ ਨੂੰ ਨਾ ਘਰ ਵਧੀਆ ਮਿਲ ਗਿਆ ਆ, ਇਹ ਵੀ ਲਵਲੀ ਦੀ ਹੱਲਾਸ਼ੇਰੀ ਆ। ਚਲੋ ਉਹਨੇ ਵਿਚਾਰੇ ਨੇ ਹਿੰਮਤ ਕੀਤੀ ਆ ਹਨਾ।
ਆਹੋ, ਨਹੀਂ ਉਹਦੀ ਬਹੁਤ ਹਿੰਮਤ ਆ, ਰੁਪਿੰਦਰ ਵੀ ਚੰਗੀ ਆ। ਚੱਲ ਨਾਲ ਹੋ ਕੇ ਸਾਰੇ ਕੰਮ ਕਰਨ ਦੇ, ਭਾਵੇਂ ਉਹਦੀ ਸੱਸ ਖਿਲਾਫ ਹੀ ਆ ਉਹਦੇ, ਪਰ ਤਾਂ ਵੀ ਨਾਲ ਉਹ ਡਈ ਆ ਵੀ ਚੱਲ ਕੁੜੀ ਚੰਗੇ ਘਰ ਚਲ ਜਾਏਗੀ। ਨਹੀਂ ਤਾਂ ਅੱਜ ਕੱਲ੍ਹ ਕੌਣ ਸੋਚਦਾ ਇੰਨਾ?
ਬਿਲਕੁਲ ਬਿਲਕੁਲ।
ਜੋ ਆਪਣੀ ਮੰਮੀ ਤੋਂ ਡਰਦੀ ਰਹਿੰਦੀ ਤੇ ਨਾ ਰਿਸ਼ਤਾ ਕਰਾਉਂਦੀ ਤੇ ਫਿਰ ਕੀ ਕਰਨਾ ਸੀ?
ਤੇ ਮੁੰਡਾ ਚੰਗਾ ਲੱਗਾ ਤਾਂ ਉਹਨੇ ਫਿਰ ਹੀ ਰਿਸ਼ਤਾ ਕਰਾਇਆ ਵਾ।
ਹਾਂ, ਜਿੱਦਾਂ ਜੋਤ ਉਹਨਾਂ ਦਾ ਭਰਾ ਹੈ ਨਹੀਂ, ਤੇ ਚਲੋ ਭਾਵੇਂ ਚਾਚੇ ਦਾ ਤਾਏ ਦਾ ਹੀ ਮੁੰਡਾ ਆ, ਤੇ ਉਹਨੇ ਪੂਰੀ ਭਰਾਵਾਂ ਵਾਲੀ ਕੀਤੀ ਆ ਤੇ ਵਧੀਆ ਘਰ ਬਾਰ ਲੱਭ ਕੇ ਦਿੱਤਾ ਆ।
ਹਾਂਜੀ। ਹਾਂਜੀ। ਹੂੰ। ਹਾਂਜੀ।
ਤੇ ਜੋਤ ਵੀ ਸੌਖੀ ਰਹੇਗੀ, ਠੀਕ ਨੀ?
ਹਾਂਜੀ।
ਤੇ ਆਹ ਜਿਹੜਾ ਅਸੀਂ ਲੱਭਿਆ ਹੀ ਉਹਦੇ ਤੇ ਮੈਂ ਤੇ ਆਪ ਪਛਤਾਣ ਡਿਆ ਵਾਂ ਕਿ ਅਸੀਂ ਨਾ ਕੁੜੀ ਦਾ ਸੋਚਿਆ ਕੱਖ ਨਹੀਂ, ਕਾਹਲੀ ਕਾਹਲੀ 'ਚ ਰਿਸ਼ਤਾ ਕਰ ਦਿੱਤਾ।
ਹਾਂਜੀ।
ਚਲੋ ਕੋਈ ਗੱਲ ਨਹੀਂ, ਹੋ ਜਾਊਗਾ ਠੀਕ ਹੈ ਵੀ।
ਹੂੰ।
ਤੇ
ਨਹੀਂ, ਸ਼ਾਇਦ ਸਮਝ ਹੀ ਜਾਵੇ।
ਹਾਂ।
ਜਦੋਂ ਚੱਲ ਜੋਤ ਦਾ ਹੋ ਜਾਏਗਾ, ਕੀ ਪਤਾ ਵੇਖੋ ਵੇਖੀ ਸਮਝ ਆ ਹੀ ਜਾਂਦੀ ਹੁੰਦੀ ਹੈ ਬੱਚੇ, ਚੱਲ ਜੇ ਉਹ ਚੰਗਾ ਰਹਿਣਾ ਮੈਂ ਵੀ ਚੰਗਾ ਰਵਾਂ।
ਹੂੰ ਹੂੰ ਨਹੀਂ, ਮੈਨੂੰ ਤੇ ਕੰਮ ਵਧੀਆ ਲੱਗਦਾ ਆ।
ਹਾਂਜੀ।
ਮੇਰੀ ਗੱਲ ਸੁਣੋ, ਕੀ ਕਰਨ ਡੇ ਸੀ?
ਉਹ ਕੁਛ ਨਹੀਂ, ਮੁੰਡੇ ਦਾ ਫੋਨ ਉਡੀਕਣ ਡਿਆ ਸੀ, ਸ਼ਹਿਰ ਜਾਣਾ ਵਾ ਕਹਿੰਦਾ।
ਇੱਕ ਤੇ ਨਾ ਤੁਹਾਡਾ ਸ਼ਹਿਰ ਹੀ ਨਹੀਂ ਮੁੱਕਦਾ, ਜਦੋਂ ਵੇਖੇ ਬਸ ਸ਼ਹਿਰ ਚੱਲਿਆ ਮੈਂ, ਸ਼ਹਿਰ ਚੱਲਿਆ। ਸ਼ਹਿਰ ਤੁਹਾਡਾ ਕੀ ਰੱਖਿਆ ਵਾ?
ਉਹ ਕੰਮ ਹੁੰਦੇ ਐ, ਐਵੇਂ ਥੋੜੀ ਜਾਂਦੇ ਆ।
ਘਰ ਦਾ ਕੰਮ ਤੇ ਕਦੀ ਤੁਸੀਂ ਕੀਤਾ ਨਹੀਂ ਆ।
ਆ ਘਰ ਦੇ ਕੰਮ ਕੋਈ ਬਾਹਰੋਂ ਕਰ ਜਾਂਦਾ ਆ ਕੇ? ਮੈਂ ਹੀ ਕਰਦਾ ਸਾਰੇ।
ਬਾਹਰੋਂ ਕਰ ਦਿੰਦਾ। ਮੈਂ ਤੁਹਾਡੇ ਨਾਲ ਲੜਨ ਵਾਸਤੇ ਨਹੀਂ ਆਈ, ਠੀਕ ਆ ਨਾ? ਮੇਰੀ ਗੱਲ ਸੁਣੋ, ਉਹਨਾਂ ਨੇ ਤਰੀਕ ਪੱਕੀ ਰੱਖ ਲਈ ਆ।
ਕਿਹਨਾਂ ਰੱਖ ਲਈ ਤਰੀਕ ਪੱਕੀ?
ਜੋਤ ਦੇ ਵਿਆਹ ਦੀ।
ਤੇ ਮੈਨੂੰ ਕਿਸੇ ਨੇ ਪੁੱਛਿਆ ਵਾ ਰੱਖ ਲਈ ਆ ਤੇ?
ਝੂਠ ਕਿਉਂ ਬੋਲਦੇ? ਤੁਹਾਨੂੰ ਤੇ ਪੁੱਛਿਆ ਸੀ ਉਹਨਾਂ ਨੇ। ਆਪੇ ਤੁਸੀਂ ਕਹਿੰਦੇ ਮੈਨੂੰ ਫੋਨ ਆਇਆ ਵਾ, ਹੁਣ ਤੁਸੀਂ ਆਕੜ ਕਰਦੇ ਆ।
ਮੇਰੀ ਸੁਣ ਗੱਲ, ਇਕੱਠਿਆਂ ਬਹਿ ਕੇ ਉਹਨਾਂ ਸਲਾਹ ਕਰ ਲਈ ਸਾਰਿਆਂ ਨੇ, ਮੈਨੂੰ ਨਾ ਉੱਥੇ ਬੁਲਾਇਆ, ਤੈਨੂੰ ਬੁਲਾਇਆ ਉੱਥੇ?
ਤੇ ਜਦੋਂ ਤੁਸੀਂ ਸਿੱਧੇ ਮੂੰਹ ਜਾਂਦੇ ਨਹੀਂ ਤੇ ਫਿਰ ਤੁਹਾਨੂੰ ਕੀ ਬੁਲਾਉਣ ਉਹ?
ਤੂੰ ਤਾਂ ਜਾ ਸਕਦੀ ਨਾ, ਮੈਂ ਨਹੀਂ ਜਾਂਦਾ ਤੇ।
ਤੇ ਮੈਂ ਤਾਂ ਤੁਹਾਡਾ ਕਰਕੇ ਨਹੀਂ ਜਾਂਦੀ। ਮੂੰਹ ਤੁਸੀਂ ਏਡਾ ਬਣਾਇਆ ਹੁੰਦਾ ਵਾ।
ਤੁਹਾਡਾ ਕਰਕੇ ਨਹੀਂ ਜਾਂਦੀ। ਉਹ ਮਾਮਾ ਜੀ ਹੁਣ ਇੱਥੋਂ ਗਏ ਸੀ ਨਾ, ਤੈਨੂੰ ਵੀ ਨਾਲ ਲੈ ਜਾਂਦੇ।
ਨਾਲ ਲੈ ਜਾਂਦੇ। ਉਹ ਤੇ ਵੈਸੇ ਸ਼ਹਿਰ ਗਏ ਤੇ ਤਾਂ ਕਰਕੇ ਉੱਥੇ ਹੋ ਕੇ ਆਏ ਆ।
ਸ਼ਹਿਰ ਗਏ, ਉਹ ਬੁਲਾਉਂਦੇ ਆ ਉਹਨਾਂ ਨੂੰ, ਸਾਨੂੰ ਪੁੱਛਦਾ ਕੋਈ ਨਹੀਂ ਆ।
ਤੇ ਵਿਆਹ ਤੁਹਾਨੂੰ ਜਾਣਾ ਹੀ ਪੈਣਾ ਵਾ, ਸਿੱਧੀ ਗੱਲ ਦੱਸ ਦਿੱਤੀ ਆ।
ਉਹ ਮੈਂ ਨਹੀਂ ਜਾਣਾ ਕਿਤੇ ਵਿਆਹ ਉਹ, ਠੀਕ ਹੈ ਨਾ? ਚੱਲ ਜੀ ਤੂੰ।
ਇਹ ਹੱਥ ਨੂੰ ਹੱਥ ਹੀ ਆ। ਜੇ ਅੱਜ ਤੁਸੀਂ ਮੇਰੀ ਭੈਣ ਦੇ ਵਿਆਹ ਜਾਓਗੇ ਤੇ ਕੱਲ ਮੈਂ ਤੁਹਾਡੇ ਰਿਸ਼ਤੇਦਾਰਾਂ ਦੇ ਜਾਊਂਗੀ, ਨਹੀਂ ਤੇ ਮੈਂ ਵੀ ਨਹੀਂ ਜਾਇਆ ਕਰਨਾ।
ਕਿੱਦਾਂ ਨਹੀਂ ਜਾਣਾ ਕਰਨਾ ਤੂੰ?
ਤੇ ਫਿਰ ਤੁਸੀਂ ਕਿਉਂ ਨਹੀਂ ਜਾਂਦੇ?
ਉਹ ਕੋਈ ਗੱਲ ਨਹੀਂ, ਜੋ ਟਾਈਮ ਆਊਗਾ ਨਾ ਫਿਰ ਚੱਲ ਜਾਂਗੇ, ਹਜੇ ਤਰੀਕ ਹੀ ਰੱਖੀ ਹੈ ਨਾ।
ਨਾਲੇ ਮੈਂ ਵੀ ਸ਼ਹਿਰ ਜਾਣਾ, ਸਮਾਨ ਲਿਆਉਣ ਵਾਲਾ ਥੋੜਾ ਜਿਹਾ।
ਇੱਥੋਂ ਬੱਸ ਜਾਂਦੀ ਹੈ, ਬੱਸੇ ਚੱਲ ਜਾ। ਮੈਂ ਮੁੰਡੇ ਨਾਲ ਚੱਲਿਆ ਸ਼ਹਿਰ।
ਮੈਂ ਕਿਉਂ ਬਸ ਮੈਂ ਕਿਉਂ ਜਾਵਾਂ ਬੱਸੇ ਭਲਾ?
ਜਾਂ ਮੈਨੂੰ ਸਵੇਰੇ ਦੱਸਦੀ, ਮੈਂ ਉਹਨੂੰ ਹਾਂ ਨਾ ਕਰਦਾ।
ਤੇ ਸ਼ਾਮਾਂ ਨੂੰ ਚੱਲ ਜੇ, ਜ਼ਰੂਰੀ ਹੁਣੇ ਜਾਣਾ ਵਾ?
ਸ਼ਾਮਾਂ ਨੂੰ ਚੱਲ ਜਾਓ, ਕੰਮ ਸਾਨੂੰ ਕੋਈ, ਠੀਕ ਹੈ ਨਾ?
ਕੰਮ ਵਾ। ਤੁਹਾਨੂੰ ਮੈਂ ਇੱਕ ਗੱਲ ਦੱਸ ਦਿੱਤੀ ਆ, ਵਿਆਹ ਤੁਹਾਨੂੰ ਜਾਣਾ ਹੀ ਪੈਣਾ ਵਾ, ਇਹ ਸੋਚ ਲਿਓ ਤੁਸੀਂ ਆਪਣਾ ਹੁਣ।
ਵਿਆਹ ਜਾਣਾ ਪੈਣਾ, ਵਿਆਹ ਪਤਾ ਨਹੀਂ ਕੀ ਕਰਨਾ ਉੱਥੇ ਜਾ ਕੇ ਇਹਨੇ। ਵਿਆਹ ਤਾਂ ਨਾ ਆਪਣੀ ਮਰਜ਼ੀ ਨਾਲ ਜਾਊਂਗਾ, ਜੇ ਮੇਰੀ ਮਰਜ਼ੀ ਹੋਊਗੀ ਤੇ। ਜਾਂਦਾ ਮੈਂ ਵੀ ਨਹੀਂ, ਇਹਨੂੰ ਕੱਲੀ ਨੂੰ ਭੇਜੂੰਗਾ।